ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਸੂਈਆਂ ਮੱਝਾਂ, ਜਿਨ੍ਹਾਂ 'ਚ ਇੱਕ ਤੋਕੜ ਗੱਭਣ ਮੱਝ ਆ, ਮਗਰ ਬੱਚਾ ਵੀ ਆ, ਤੇ 2 ਗਾਵਾਂ ਤੁਹਾਨੂੰ ਜਿਹੜੀਆਂ ਵਾ ਗਰਮੀ 'ਚ ਚੋਣ ਵਾਲੀਆਂ ਗਾਵਾਂ ਦੋਵੇਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9056827755।
ਠੀਕ ਹੈ। ਅੱਜ 3 ਮੱਝਾਂ ਤੇ 2 ਗਾਵਾਂ ਹਨਾ?
ਹਾਂਜੀ ਹਾਂਜੀ।
ਅੱਜ ਰੇਟ ਕਰ ਦਈਏ ਜਾਇਜ਼ ਜੀ ਫਿਰ?
ਜੈ ਜੀ।
ਵਿਸਾਖੀ ਆ ਗਈ ਆ ਤੇ ਹੁਣ ਫਿਰ।
ਹਾਂਜੀ, ਜੈ ਜੀ ਜੈ ਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਜਿਹੜੀ ਆ।
ਵੇਖੋ ਵੀਰ ਜੀ, ਇੱਧਰ ਵੇਖੋ, ਇੱਧਰ ਬੈਠੇ ਰਹੋ ਭਾਵੇਂ।
ਸੂਈ ਸਵਾਈ ਗਾਂ, ਠੰਡੀ ਸੀਲ ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਜਿਹੜੀ। ਆਹ ਦੇਖ ਸਕਦੇ ਜੀ, ਥਣ ਜਿਹੜਾ ਪ੍ਰੋਪਰ ਜਿਹੜਾ ਹੱਥ ਦੀ ਚਵਾਈ ਵਾਲਾ ਜਿਹੜਾ ਇਹਦਾ ਥਣ ਤੇ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰੋ ਹੈ ਕਰੀ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਆ ਛੇਵਾਂ ਦਿਨ ਜੀ ਵੀਰ ਜੀ ਨੂੰ ਸੂਈ ਨੂੰ, ਮਗਰ ਵੱਛਾ ਜੇ ਦੇ।
ਠੀਕ ਆ।
ਦੁੱਧ ਇਹ ਕੋਈ 15-16 ਕਿਲੋ ਬੋਲਾ ਹੀ ਹੋਊਗਾ, ਕੱਚਾ ਦੁੱਧ ਹੈ, ਬੋਲਾ ਲਾ ਲੇ, ਦੁੱਧ ਲਾ ਲੇ ਕੋਈ।
ਬਾਕੀ ਉਤਰਾ ਵੀ ਠੰਡੀ ਸੀਲ ਆ। ਉਤਰਾ ਵੀਰ ਜੀ ਠੰਡੀ ਧੀਰੀ ਆ ਪੂਰੀ।
ਠੰਡੀ ਠੰਡੀ ਇੱਦਾਂ ਦਾ ਬੈਠੇ ਰਹੋ ਤੇ ਕੋਈ ਗੱਲ ਹੀ ਨਹੀਂ। ਹਾਂ, ਲੈ ਮਰਜੀ ਜਿੱਧਰ ਨੂੰ ਮਰਜੀ ਆ।
ਆਹ ਦੇਖ ਸਕਦੇ ਜੀ, ਕੋਈ ਗੱਲ ਹੀ ਨਹੀਂ ਆ ਇਹਦੇ। ਠੀਕ ਆ। ਕਿੰਨਾ ਦੁੱਧ ਤਿਆਰ ਆ ਇਹਦੇ ਕੋਲ?
ਦੁੱਧ 15 ਲੀਟਰ ਤੋਂ ਬਾਹਰ ਹੋਊਗਾ, 15 ਕਿਲੋ।
ਅੱਛਾ, 15 ਲੀਟਰ ਤਿਆਰ ਜੇ ਪੂਰਾ?
ਹਾਂਜੀ ਹਾਂਜੀ।
ਅੱਛਾ, ਤੇ ਅਜੇ ਤਾਂ ਵਾਧੂਗੀ ਦੁੱਧ ਹੋਰ?
ਦੁੱਧ ਵੀਰ ਜੀ ਨੇ 18-19 ਕਿਲੋ ਦੇਣਾ, 20 ਦੇ ਰਗੜ ਜਾਣਾ ਆ। ਬਾਕੀ ਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਠੰਡੀ ਧੀਰੀ ਆ।
ਅਜੇ ਬੱਚਾ ਵੀ ਕੂਲਾ ਹੀ ਆ ਜਿਹੜਾ ਇਹਦਾ।
ਪੂਰਾ ਛੇਵਾਂ ਦਿਨ ਅੱਜ ਸੂਈ ਨੂੰ।
ਠੀਕ ਆ।
ਹਾਂਜੀ, ਦੁੱਧ ਵੀ ਚਿੱਟਾ ਮਈਆਂ ਵਰਗਾ।
ਮੁੱਲ ਫਿਰ ਇਹਦਾ?
ਮੁੱਲ ਤੇ ਤਾਂ 55,000 ਦੇ, ਮੁੱਲ ਤਾਂ 55,000 ਦੇ।
ਹਾਂਜੀ, ਕਰ ਦਈਏ ਛੋਟ ਹੋਰ।
ਦੱਸੋ ਕਿੰਨੀ ਕਰਦੀ ਹੈ?
ਇੱਕੋ ਗੱਲ ਕਰੀਏ ਫਿਰ, 5 ਹੀ ਛੱਡੀਏ ਪੂਰਾ।
ਹਾਂਜੀ, 50 ਚ ਦੋ ਛੱਡ ਦਈਏ।
ਨਹੀਂ ਨਹੀਂ, 2 ਨਾ ਛੱਡੀਏ। ਆਏ ਪਹਿਲੇ ਪਹਿਲੇ ਫੋਨ ਤੇ ਮਾਲ ਵੇਚੀਏ ਸਾਰਾ।
ਹਾਂਜੀ, ਕਿੰਨੇ ਦੀ ਦੱਸੋ?
45,000 ਦੀ।
ਦੇ ਦਾਂਗੇ। ਚਲੋ ਵੱਡੀ ਵੈੜ ਵੇਖੋ, ਪਲੀ ਜੁੜੀ ਗੱਡੀ ਵੈੜ ਆ,
ਬਾਕੀ ਇਹ ਆ ਵੀ ਹੈ ਜਿਹੜੀ ਸਾਹੀਵਾਲ ਜਰਸੀ ਕ੍ਰੋਸ ਆ, ਸਾਰੀਆਂ ਗਰਮੀਆਂ ਜਿਹੜਾ ਦੁੱਧ ਕਢਾ ਦੂਗੀ।
ਠੰਡੀ ਧੀਰੀ। ਹਾਂਜੀ, ਦੁੱਧ ਵੀ ਚਿੱਟਾ ਮਈਆਂ ਵਰਗਾ।
ਹੁਣ 15 ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦਵਾਂਗੇ, ਤਸੱਲੀ ਕਰਕੇ ਕੋਈ ਖੜੇ।
ਠੀਕ ਆ। ਤੇ ਆ ਵੀ ਜਿਹੜੀ ਆ ਉਹਦੇ ਨਾਲ ਦੀ ਆ, ਬਾਕੀ ਇਹ ਆ ਵੀ ਇਹਦਾ ਉਹਦੇ ਨਾਲ ਕੱਦ ਵਜਨ 'ਚ ਚੰਗੀ ਆ।
ਇਹਦੇ ਵੱਡੀ ਵੈੜ ਪਹਿਲਾਂ ਨੇ ਵੀਰ ਜੀ 20 ਕਿਲੋ ਦੁੱਧ ਚੋਇਆ, ਐਰਕਾ 22 ਦੇ ਦੇ, 23 ਦੇ ਦੇ, ਪਹਿਲੇ 20 ਤਰੀਕ ਦੇ ਵੈੜ ਕੱਢਦੀ ਆ।
ਅੱਛਾ, ਠੀਕ ਆ।
ਰਿਸ਼ਤੇਦਾਰਾਂ ਕੋਲ ਲਈ ਆ ਵੈੜ।
ਤੋਰੋ ਫਿਰ ਇਹਨਾਂ ਨੂੰ।
ਹੋਰ ਬਹੁਤ ਬੜੀ ਵੈੜ।
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ।
ਵੇਖੋ ਕਿੱਡੀ ਮਈਆਂ ਨਹੀਂ ਕੋਲ, ਮਈਆਂ ਨਾਲੋਂ ਵੱਧ ਆ।
ਮੱਝਾਂ ਵਰਗਾ ਕੱਦ ਵਜਣਾ ਜਿਹੜਾ ਇਹਦਾ, ਅਜੇ ਗੱਭਣ ਹੈ, ਅਜੇ ਤਿਆਰ ਹੋਣੀ ਆ। ਇਹ ਆ ਵੀ ਚਲੋ ਜਿਹੜੇ ਕਿਸੇ ਵੀਰ ਨੇ ਡੇਅਰੀਆਂ 'ਚ ਚੋਣੀ ਆ ਉਹਦੇ ਲਈ ਚੰਗੀ ਆ, ਕਿਉਂਕਿ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਜ਼ਿਆਦਾਤਰ ਚਿੱਟੇ ਰੰਗ ਦਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਅਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ 'ਚ ਇਹਦੇ।
ਬੜੀ ਬੰਦੀ ਉਹ ਲੇਵਾ ਲੈ ਕੇ ਨਹੀਂ ਬੈਠਾ ਇਹਨਾਂ ਦੇ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਵੱਡੀ ਵੈੜ ਹੈ, ਵੈੜ ਤੇ ਤਿਆਰ ਕਰਕੇ ਵੇਚੀ ਤੇ 75,000 ਦੀ ਵਿਕਦੀ ਆ।
ਹਾਂਜੀ, ਕਰ ਦਈਏ ਥੋੜੀ ਬਹੁਤੀ ਛੋਟ, ਪੰਜ ਹੀ ਛੱਡੀਏ ਇਹਦਾ ਵੀ।
ਹੁਣ 70,000 ਦੀ ਦੇ ਦਈਏ। ਦੱਸੋ ਕਿੰਨੀ ਕਰ ਦਈਏ? ਪੂਰੇ 60 ਦੀ ਦਈਏ, 60 ਦੀ ਦਈਏ।
ਹਾਂਜੀ, ਅੱਛਾ 60,000 ਦੀ, ਠੀਕ ਆ।
ਹਾਂਜੀ,
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਦੋ 60 ਚੋਂ ਛੱਡ ਦਈਏ।
ਅੱਛਾ 58,000, 55 ਦੀ ਦੇ ਦੇਣੀ ਹੈ ਵੀ, ਠੀਕ ਹੈ, ਠੀਕ ਆ।
55,000 ਦੀ ਹਾਂ ਨਾ ਵੈੜ ਦੇਣੀ ਆ। ਵੇਖੋ ਵੈੜ ਦੁੱਧ ਵੀ 20 ਲੀਟਰ ਤੋਂ ਬਾਹਰ ਦਊਗੀ।
ਤੇ ਬਾਕੀ ਚਲੋ ਜੇ ਕੋਈ ਜੋੜਾ ਹੀ ਪਾ ਲੂਗਾ ਤੇ ਥੋੜਾ ਬਹੁਤਾ ਮਾਨਤਾਨ ਹੋਰ ਕਰ ਦੋਗੇ, ਲੱਖ ਚੋਂ ਕਰ ਦੋਗੇ ਮਾਨਤਾਨ, ਠੀਕ ਹੈ ਜੀ।
ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ।
ਤੇ ਆਹ ਜਿਹੜੀ ਗਾਂ ਦਾ ਬੱਚਾ ਉਹ ਬੱਚਾ ਵਾ ਸਾਹਮਣੇ, ਉਹ ਕੂਲਾ ਹੀ ਬੱਚਾ, ਬੱਚੇ ਨੂੰ ਜਿਹੜਾ ਕਾਫੀ ਕਰਦੀ ਹੈ, ਬੱਚੇ ਨੂੰ ਡਿੰਗਦੀ ਬੜਾ ਹੈ।
ਹਾਂਜੀ,
ਤੇ ਹੁਣ ਆਹ ਜਿਹੜੀਆਂ ਆਹ ਸੱਜਰ ਸੂਈ ਜੇ ਵੀਰ ਜੀ,
ਇਹ ਮੈਨੂੰ ਪਰਸੋਂ ਦੀ ਸੂਈ ਜੀ।
ਇਹਦੇ ਕੋਲ ਤੇ ਬੋਲਾ ਹੀ ਹੋਣਾ ਅਜੇ।
ਬੋਲਾ 7-8 ਕਿਲੋ ਹੋਣਾ ਵੀਰ ਜੀ ਦੇ ਮਗਰ ਕੱਟਾ ਜੀ।
ਅੱਛਾ ਠੀਕ ਹੈ, ਤੋਰੋ ਹਾਂ, 3-4 ਦਿਨ ਹੋਏ ਇਹਨਾਂ ਸੂਈ ਨੂੰ ਜਿਹੜਾ ਕਹਿੰਦੇ।
ਹਾਂਜੀ, ਚਵਾਈ ਚੂਈ ਬੜੀ ਸਾਫ ਹੈ। ਬੋਲ ਨਹੀਂ, ਪਰਸੋਂ ਸੂਈ ਹੈ ਜੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਆ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਣ ਕੇ ਵੇਖ ਲੇ, ਕੱਦ ਵਜਨ ਦਾ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ। ਇਹ ਆ ਵੀ ਹੁਣ ਦੀ ਮੱਝ ਸੂਈ ਸਾਰੀਆਂ ਗਰਮੀਆਂ ਦੁੱਧ ਦੇਣਾ ਵਾ ਇਹਨੇ। ਥਣ ਇਹਦੇ ਆਪਾਂ ਦੇਖ ਸਕਦੇ ਹਾਂ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕੱਢੀ ਜਾਓਗੇ ਵੀਰ ਜੀ ਇਹ?
ਦੁੱਧ ਵੀਰ ਜੀ 11-12 ਕਿਲੋ ਦਊਗੀ, ਵੱਡੀ ਮਹੀਂ ਆ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਤੇ ਤਾਂ 72,000 ਦੇ।
ਅੱਛਾ, ਕਿੰਨੇ ਦੀ ਦਈਏ?
ਹਾਂਜੀ, 70 ਦੀ
ਦੋ ਹੋਰ ਛੱਡ ਦਈਏ।
ਹਾਂ ਨਾ, ਪੂਰੇ 65,000 ਦੀ ਦਵਾਂਗੇ, 65,000 ਦੀ।
ਅੱਛਾ 65,000 ਦੀ ਦੇ ਦੇ, ਠੀਕ ਆ। ਸੱਜਰ ਸੂਈ ਮੱਝ ਜਿਹੜੀ ਆਹ ਵਾਲੀ ਕਹਿੰਦੇ ਵੀ 65,000 ਦੀ ਦੇ ਦੇਣੀ ਆ।
ਮਗਰ ਕੱਟਾ ਜੇ, ਤਾਜੀ ਸੂਈ ਜੇ, ਪਰਸੋਂ ਦੀ, ਮਗਰ ਬੱਚਾ ਖੋਲੋ ਵੀ।
ਮਗਰ ਇਹਦੇ ਕੱਟਾ ਹੈ ਤੇ ਤਾਜ਼ਾ ਬੱਚਾ ਜਿਹੜਾ ਆਹ ਤੋਕੜ ਗੱਭਣ ਜੇ।
ਹਾਂਜੀ, ਇਹਨੂੰ ਚੌਥਾ ਮਹੀਨਾ ਲੱਗਾ, ਤਿੰਨਾਂ ਦੀ ਪੂਰੀ ਚੱਕ ਪਾਸ ਜੀ। ਮਗਰ ਕੱਟੀ ਜੇ ਵੀਰ ਜੀ ਦੇ।
ਅੱਛਾ, ਇਹਦੇ ਮਗਰ ਕੱਟੀ ਹੈ,
6 ਕਿਲੋ ਦੁੱਧ ਹੋਊਗਾ, 6 ਦਾ 6.5 ਹੋਊਗਾ। ਦੋ ਡੰਗ ਕੋਈ ਚੋ ਕੇ ਤਸੱਲੀ ਕਰੇ, ਬੱਚੇ ਨਾਲ ਦੋਵੇਂ ਟਾਈਮ ਮਿਲੂਗੀ।
ਠੀਕ ਹੈ। ਇਹ ਆ ਵੀ ਇਹਨੇ ਸਾਰੀਆਂ ਗਰਮੀਆਂ ਜਿਹੜਾ ਵਾ ਦੁੱਧ 'ਚ,
ਹਾਂਜੀ, ਤੇ ਦੋਵੇਂ ਟਾਈਮ ਵੀਰ ਜੀ ਬੱਚੇ ਨਾਲ, ਕੋਈ ਪਹਾੜਾ ਕੋਈ ਟੀਕਾ ਨਹੀਂ।
ਠੀਕ ਆ, ਇਹਨੇ ਸਾਰੀਆਂ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ।
ਹਾਂਜੀ,
ਸਿਆਲਾਂ 'ਚ ਸੂਣਾ ਇਹਨੇ ਜਾ ਕੇ ਬਾਅਦ 'ਚ।
ਮਗਰ ਇਹਦੇ ਕੱਟੀ ਆ ਤੇ ਮਿਲਦੀ ਵੀ ਕਹਿੰਦੇ ਕੱਟੀ ਤੇ ਹੀ ਆ।
ਕੱਟੀ ਬੜੀ ਚੰਗੀ ਮਗਰ।
6 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਚਲੋ ਆ ਪਿੱਠ ਪੁੜੇ ਦਾ ਵੀ ਇੱਕ ਵਾਰੀ ਦੇਖ ਸਕਦੇ ਜੇ। ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਇੱਕ ਵਾਰੀ। ਤੇ ਇਸ ਤਰ੍ਹਾਂ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਸੱਜਰ ਵੀਰ ਜੀ 12-13 ਕਿਲੋ ਦੁੱਧ ਦਿੰਦੀ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਵੀ ਜਾਇਜ਼ ਹੀ ਕਰ ਦੇਣਾ ਆ।
ਅੱਛਾ।
5000 ਦੀ ਤੇ ਮਗਰ ਕੱਟੀ ਆ।
ਅੱਛਾ।
ਤੇ ਇਹਦਾ ਮੁੱਲ ਓਨੇ ਦੀ ਫੰਡਰ ਹੀ ਆ ਮਹੀਂ ਦੇ ਕੱਟੀ ਜਿੰਨੇ ਦੀ ਸੱਜਰ ਦੇ ਨਹੀਂ ਨਾ ਦੁੱਧ ਵੀ ਦੇਣੀ ਨਾ ਗੱਭਣ ਵੀ ਆ।
ਅੱਛਾ।
ਹਾਂਜੀ।
ਕਿੰਨੇ ਦੀ ਦੇ ਦਈਏ ਫਿਰ?
60,000 ਦੀ ਦੇ ਦਈਏ।
ਨਹੀਂ, ਥੋੜੀ ਕੁ ਛੋਟ ਹੋਰ ਕਰ ਦਈਏ।
ਦੱਸੋ ਕਿੰਨੀ ਕਰ ਦਈਏ?
ਪੰਜ ਹੀ ਛੱਡੀਏ ਇਹਦਾ ਵੀ।
ਦੇ ਦਿਆਂਗੇ।
55 ਜੀ।
5000 ਦੀ ਕੱਟੀ 50 ਦੀ ਰਹਿ ਜਾਣੀ ਮਗਰ।
ਅੱਛਾ, ਤੇ ਬਾਕੀ ਇਹ ਆ ਵੀ ਮੱਝ ਨਾਲੇ ਗੱਭਣ ਆ।
ਹਾਂਜੀ। ਗੱਭਣ ਆ, ਚੌਥਾ ਮਹੀਨਾ ਲੱਗਾ, ਇਹ ਦੁੱਧ ਵੀ 6 ਕਿਲੋ ਜੀ।
ਤੇ ਸਾਰੀਆਂ ਗਰਮੀਆਂ ਇਹਨੇ ਦੁੱਧ ਜਿਹੜਾ ਦੇਈ ਜਾਣਾ।
ਦੁੱਧ ਦੇਈ ਜਾਣਾ, ਬੱਚੇ ਨਾਲ ਦੋਵੇਂ ਟਾਈਮ ਮਿਲਦੀ ਰਹਿਣੀ ਗਣੇਗੇ।
ਅੱਛਾ ਜੀ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਜਿਹੜੀ ਰਹਿ ਗਈ ਆ,
ਉਹ ਬੱਚੇ ਨੂੰ ਗਣੇ ਕਹਿੰਦਾ।
ਜਿਹੜੀ ਆ ਮੱਝ ਰਹਿ ਗਈ ਐਂਡ ਤੇ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਵੀਰ ਜੀ 9 ਕਿਲੋ ਦੁੱਧ ਆ, 10 12 ਦਿਨਾਂ ਸੂਈ, ਮਗਰ ਕੱਟੀ ਜਿਹਦੇ।
ਅੱਛਾ, ਇਹਦੇ ਦਿਖਾ ਦਈਏ। ਇੱਕ ਮਗਰ ਕੱਟਾ ਤੇ ਦੋ ਮਗਰ ਕੱਟੀਆਂ। ਆ ਜਿਹੜੀ ਆ ਤੋਕੜ ਗੱਭਣ ਮੱਝ ਦੀ ਕੱਟੀ ਆ, ਤੇ ਆ ਜਿਹੜੀ ਹੁਣ ਦਿਖਾਉਣ ਲੱਗੇ ਆ ਉਹਦੀ ਕੱਟੀ ਆ। ਜਿਹੜੀ ਸੱਜਰ ਮੱਝ ਆ ਬਿਲਕੁਲ ਤਾਜ਼ੀ ਸੂਈ, ਉਹਦਾ ਬੱਚਾ ਉਧਰ ਬੱਚਾ।
ਉਹ ਖੋਲ ਨਹੀਂ
ਆਹ ਦੇਖ ਸਕਦੇ ਥਣ ਇਹਦੇ ਆਪਾਂ ਇੱਕ ਵਾਰੀ ਲਾਗੇ ਤੋਂ।
ਚਲੋ ਮਾਰ ਜੀ ਮਾਰਾ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਰੀਅਲੀ ਸਪਰੇਅ
9 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਮਾਰ ਦੇਣਾ ਹੈ।
ਬਹੁਤ ਚਵਾ ਚੰਗਾ। ਲੈ ਆ।
ਆ ਲੈ ਆ। ਬਾਕੀ ਚਲੋ ਪਿੱਠ ਪੁੜੇ ਦੀ ਕੱਦ ਕਾਠ ਦੀ ਠੀਕ ਹੈ।
ਚਵਾਈ ਬਹੁਤ ਸੋਹਣੀ ਜੀ।
ਤੇ ਬਾਕੀ ਅੱਗੇ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਤੇ ਵੀਰ ਜੀ 65,000 ਦੇ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ। 62 ਦੇ ਦਈਏ। ਸੱਜਰ ਮਹੀਂ ਆ, 9 ਕਿਲੋ ਦੁੱਧ ਆ।
60 ਚੋਂ ਛੋਟ ਕਰੋ, ਕਿੰਨੀ ਕਰਦੇ ਜੀ?
1000 ਛੱਡ ਦਿੰਦੇ।
ਦੋ ਹੀ ਛੱਡੀਏ।
ਇਹ ਛੱਡ ਦਾਂਗੇ।
ਅੱਛਾ।
ਮਹੀਂ ਚੰਗੀ ਜੀ।
58,000 ਦੀ ਦੇ ਦੋਗੇ?
ਦੇ ਦਾਂਗੇ।
ਤੇ ਦੁੱਧ ਜਿਹੜਾ 9 ਲੀਟਰ ਘਰੋਂ ਚਵਾ ਦੋਗੇ?
ਚੋ ਕੇ ਤਸੱਲੀ ਕਰਕੇ ਕੋਈ ਖੜੇ ਜੀ।
ਤੇ ਮਗਰ ਇਹਦੇ ਕੱਟੀ ਆ, ਹਨਾ?
ਮਗਰ ਕੱਟੀ ਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੇ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।